ਅੱਜ ਪੰਜਾਬ ਪੁਲਿਸ ਭਰਤੀ 2024 ਦੇ ਉਮੀਦਵਾਰਾਂ ਵੱਲੋਂ ਸੰਗਰੂਰ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਸੂਬਾ ਸਰਕਾਰ ਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਉਹਨਾਂ ਵੱਲੋਂ ਭਰਤੀ ਦੇ ਹਰ ਟੈਸਟ ਅਤੇ ਮੈਡੀਕਲ ਪਾਸ ਕੀਤੇ ਗਏ ਸਨ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਅਜੇ ਤੱਕ ਜੁਆਇਨਿੰਗ ਪੱਤਰ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਪੂਰੇ ਪੰਜਾਬ ਵਿੱਚੋਂ ਮੈਰਿਟ ਦੇ ਆਧਾਰ ਤੇ 1746 ਉਮੀਦਵਾਰ ਨਿਯੁਕਤ ਕੀਤੇ ਗਏ ਸਨ, ਪਰ 2 ਸਾਲਾਂ ਤੋਂ ਜੁਆਇਨਿੰਗ ਪੱਤਰ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਜਦ ਤੱਕ ਸਾਨੂੰ ਲਿਖਤੀ ਭਰੋਸਾ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਅਸੀਂ ਮੁੱਖ ਮੰਤਰੀ ਮਾਨ ਦੀ ਕੋਠੀ ਸਾਹਮਣੇ ਸ਼ਾਂਤੀਪੂਰਨ ਢੰਗ ਨਾਲ ਧਰਨਾ ਲਗਾ ਕੇ ਬੈਠੇ ਰਹਾਂਗੇ।
ਸਰ, ਇਹ ਤਾਂ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿਉਂ ਧਰਨੇ ਲਾਣੇ ਪੈ ਰਹੇ ਜੀ। ਸਰ, ਅਸੀਂ ਆਪਦਾ ਪ੍ਰੋਸੈਸ ਪੂਰਾ ਕਰ ਚੁੱਕੇ ਹਾਂ, ਪੇਪਰ ਦੇਤਾ ਜੀ। ਪੇਪਰ ਤੋਂ ਬਾਅਦ ਸਾਡਾ ਫਿਜ਼ੀਕਲ ਸੀ ਸਰ, ਫਿਜ਼ੀਕਲ ਵੀ ਅਸੀਂ ਪੂਰਾ ਦੇਤਾ ਜੀ। ਉਸ ਤੋਂ ਬਾਅਦ ਸਾਡਾ ਜੀ ਸਾਨੂੰ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਗਿਆ, ਉਹ ਵੀ ਅਸੀਂ ਪੂਰੀ ਕਰਤੀ ਜੀ। ਉਸ ਤੋਂ ਬਾਅਦ ਸਾਡਾ ਮੈਡੀਕਲ ਹੋਇਆ ਸਰ, ਮੈਡੀਕਲ ਵੀ ਅਸੀਂ ਦੇ ਚੁੱਕੇ ਹਾਂ। ਸਾਡੇ ਮੈਡੀਕਲ ਜਮ੍ਹਾਂ ਨੇ, ਸਾਡੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ, ਪਰ ਫਿਰ ਵੀ ਸਾਨੂੰ ਸਰਕਾਰ ਪਤਾ ਨਹੀਂ ਕਿਉਂ ਸੜਕਾਂ ਤੇ ਧਰਨੇ ਲਾਉਣ ਲਈ ਮਜਬੂਰ ਕਰ ਰਹੀ ਹੈ ਸਰ।
ਸਰ, 2 ਸਾਲ ਦਾ ਸਾਨੂੰ ਇਕੱਲੇ ਹੁਣ ਨਹੀਂ ਨਾ ਲਗਾਉਣਾ ਪੈ ਰਿਹਾ ਧਰਨਾ, ਅਸੀਂ ਪਹਿਲਾਂ ਵੀ 28 ਮਈ ਨੂੰ ਵੀ ਇੱਕ ਫਾਈਨਲ ਲਿਸਟ ਲਈ ਲਗਾਉਣਾ ਪੈ ਰਿਹਾ ਜੀ। ਹਰ ਵਾਰ ਧਰਨਾ ਇਹ ਨਹੀਂ ਸਹੀ ਹੈਗਾ। ਸੀਐਮ ਨੇ ਸਾਹਿਬ ਨੇ ਸਾਨੂੰ ਇਹ ਕਿਹਾ ਸੀਗਾ ਵੀ ਤੁਹਾਡੀ 1 ਸਾਲ ਦੇ ਵਿੱਚ ਭਰਤੀ ਕੰਪਲੀਟ ਹੋ ਜੂ, ਬਲਕਿ ਸਾਨੂੰ ਦੂਸਰਾ ਸਾਲ, 1 ਸਾਲ 11 ਮਹੀਨੇ ਹੋ ਗਏ, ਜਿੱਥੇ ਹੁਣ 2 ਸਾਲ ਤੋਂ ਉੱਪਰ ਹੀ ਹੋ ਜਾਣੇ ਨੇਗੇ।